ਆਖਦੇ ਹਨ ਕਿ ਮੌਤ ਨਾ ਤਾਂ ਸਮਾਂ ਵੇਖਦੀ ਹੈ ਅਤੇ ਨਾ ਹੀ ਉਮਰ। ਕੁਝ ਅਜਿਹਾ ਹੀ ਮਾਮਲਾ ਸਾਹਮਣੇ ਆਇਆ Chamkaur Sahib ਦੇ ਤਹਿਤ ਪੈਂਦੇ ਇੱਕ ਪਿੰਡ ਵਿਖੇ, ਜਿੱਥੇ ਦੇ ਰਹਿਣ ਵਾਲੇ ਇੱਕ ਨੌਜਵਾਨ ਜਸਜੀਤ ਦੀ ਮੌਤ ਤੋਂ ਬਾਅਦ ਪੂਰੇ ਪਿੰਡ ਵਿੱਚ ਸੰਨਾਟਾ ਅਤੇ ਗਮ ਪਸਰਿਆ ਹੋਇਆ ਹੈ। ਦਰਅਸਲ ਇੱਥੋਂ ਦਾ ਰਹਿਣ ਵਾਲਾ ਜਸਜੀਤ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਤਿੰਨ ਮਹੀਨੇ ਪਹਿਲੇ Canada ਵਿਖੇ ਗਿਆ ਸੀ, ਲੇਕਿਨ ਕੁਝ ਦਿਨ ਪਹਿਲਾਂ ਜਦ ਉਹ ਆਪਣੇ ਕੰਮ ਤੋਂ ਗੱਡੀ ਰਾਹੀਂ ਆਪਣੇ ਘਰ ਵਾਪਸ ਪਰਤ ਰਿਹਾ ਸੀ ਤਾਂ ਚਲਦੀ ਹੋਈ ਗੱਡੀ ਦੇ ਹੀਟਰਸ ਦੇ ਵਿੱਚ ਅਮੋਨੀਆ ਗੈਸ ਮਿਲ ਗਈ, ਜਿਸ ਦੀ ਵਜ੍ਹਾ ਦੇ ਨਾਲ ਜਸਜੀਤ ਦਾ ਦਮ ਘੁੱਟਣ ਦੇ ਕਰਕੇ ਗੱਡੀ ਦੇ ਵਿੱਚ ਹੀ ਉਸ ਦੀ ਮੌਤ ਹੋ ਗਈ।
ਅਸੀਂ ਫੋਨ ਕਰ ਰਹੇ ਸੀ ਕੰਮ ਤੋਂ ਬਾਅਦ, ਸਾਡੇ ਨਾਲ ਰੋਜ਼ ਤਕਰੀਬਨ ਗੱਲ ਹੁੰਦੀ ਹੈ। ਜਦੋਂ ਉਹਦਾ ਫੋਨ ਨਾ ਆਇਆ, ਅਸੀਂ ਉਹਨੂੰ ਫੋਨ ਕਰ ਰਹੇ ਸੀ ਅਤੇ ਦੋ ਤਿੰਨ ਘੰਟੇ ਬਾਅਦ, ਚਾਰ ਘੰਟੇ ਬਾਅਦ ਤਕਰੀਬਨ ਪੁਲਿਸ ਦਾ ਫੋਨ ਆਇਆ ਸਾਨੂੰ ਬਈ ਤੁਹਾਡੇ ਬੱਚੇ ਨਾਲ ਮਿਸ ਹੈਪਨਿੰਗ ਹੋ ਗਈ ਅਤੇ ਉਹਨਾਂ ਨੇ ਸ਼ੀਸ਼ਾ ਪੱਟ ਕੇ ਹੋਸਪਿਟਲ ਐਡਮਿਟ ਕਰਾ ਤਾ ਜੀ। ਐਡਮਿਟ ਕਰਾਉਣ ਦੇ ਬਾਅਦ ਫਿਰ ਪਹਿਲਾਂ ਉਹਨਾਂ ਨੇ ਘੰਟੇ ਕੁ ਬਾਅਦ ਕਹਿ ਤਾ ਵੀ ਹੀ is no more.
ਬਹੁਤ ਦਰਦਨਾਕ ਹਾਦਸਾ ਪਹੁੰਚਿਆ ਬੱਚੇ ਨੂੰ। ਬਸ ਕੁਛ ਪੁੱਛਣਾ ਵੀਰ ਜੀ, ਬਹੁਤ ਬੁਰੀ ਹਾਲਤ ਹੈ ਪਰਿਵਾਰ ਦੀ, ਸਾਰੇ ਪਿੰਡ ਦੀ। ਉਹ ਵੀ ਜਦ ਇਹ ਖਬਰ ਸੁਣੀ, ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਵੀ ਇਹ ਕੀ ਬਣਿਆ ਬੱਚੇ ਨਾਲ। ਬਹੁਤ ਲਾਇਕ ਬੱਚਾ ਸੀ ਜਸਨਪ੍ਰੀਤ, ਜਸ ਜਸਜੀਤ, ਜਸਨੇ ਕਹਿੰਦੇ ਆ ਅਸੀਂ ਤਾਂ ਪਿਆਰ 'ਚ, ਹੱਥਾਂ 'ਚ ਖੇਡਿਆ, ਹੱਥਾਂ 'ਚ ਪਲਿਆ।
ਜਸਪ੍ਰੀਤ, ਜਸਜੀਤ।
ਮਾਂ ਬਾਪ ਦੀ ਬੁਰੀ ਹਾਲਤ ਆ, ਸਾਰੇ ਨਗਰ ਦੀ ਹੋਈ ਆ।
ਕਿਸਮਤ ਸਾਡੇ ਲਈ ਭਵਿੱਖ ਵਿੱਚ ਕੀ ਲੈ ਕੇ ਆਉਣ ਵਾਲੀ ਹੈ, ਇਹ ਤਾਂ ਕੋਈ ਵੀ ਨਹੀਂ ਜਾਣਦਾ। ਹੁਣ ਜਸਜੀਤ ਰੋਜ਼ੀ ਰੋਟੀ ਅਤੇ ਆਪਣੇ ਅਮੀਰ ਬਣਨ ਦੇ ਸੁਪਨੇ ਨੂੰ ਲੈ ਕੇ Canada ਦੀ ਜ਼ਮੀਨ ਤੇ ਗਿਆ ਸੀ, ਲੇਕਿਨ ਹੁਣ ਮਹਿਜ਼ ਤਿੰਨ ਮਹੀਨੇ ਬਾਅਦ ਇੱਕ ਪਰਿਵਾਰ ਦਾ ਪੁੱਤਰ ਲਾਸ਼ ਦੀ ਸ਼ਕਲ ਦੇ ਵਿੱਚ ਵਾਪਸ ਪਰਤ ਰਿਹਾ। ਬਸ ਇਹੀ ਸੋਚ ਪਰਿਵਾਰ ਅਤੇ ਹਰ ਪਿੰਡ ਵਾਸੀ ਗਮ ਦੇ ਸਮੁੰਦਰ ਵਿੱਚ ਗੋਤੇ ਲਗਾਉਂਦਾ ਹੋਇਆ ਜਸਜੀਤ ਦਾ ਮਾਤਮ ਮਨਾ ਰਿਹਾ। Bureau report, Jagbani T V, Chandigarh.